ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ Maan Food Recipe ਤੇ। ਅੱਜ ਆਪਾਂ ਟਮਾਟਰ ਦਾ ਭੁਜੀਆ ਬਣਾ ਕੇ ਤਿਆਰ ਕਰਾਂਗੇ। ਭੁਜੀਆ ਬਹੁਤ ਹੀ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੁੰਦਾ। ਘਰ ਵਿੱਚ ਆਪਾਂ ਟਮਾਟਰ ਭੁਜੀਏ ਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਖਾ ਸਕਦੇ ਹਾਂ। ਇਸ ਭੁਜੀਏ ਨੂੰ ਬੱਚੇ ਵੀ ਬਹੁਤ ਪਸੰਦ ਕਰਨਗੇ। ਭੁਜੀਆ ਬਣਾਉਣਾ ਸ਼ੁਰੂ ਕਰਦੇ ਹਾਂ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਭੁਜੀਆ ਤਿਆਰ ਕਰਨ ਲਈ ਮੈਂ ਚਾਰ ਟਮਾਟਰ ਲਏ। ਟਮਾਟਰ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਸੀ। ਹੁਣ ਆਪਾਂ ਸਭ ਤੋਂ ਪਹਿਲਾਂ ਟਮਾਟਰਾਂ ਨੂੰ ਕੱਟ ਕੇ ਤਿਆਰ ਕਰਾਂਗੇ। ਟਮਾਟਰ ਨੂੰ ਆਪਾਂ ਮੋਟੇ-ਮੋਟੇ ਟੁਕੜਿਆਂ ਵਿੱਚ ਕੱਟ ਲਏ। ਹੁਣ ਇਹਨੂੰ ਆਪਾਂ ਪੀਸ ਕੇ ਤਿਆਰ ਕਰਾਂਗੇ। ਟਮਾਟਰ ਨੂੰ ਆਪਾਂ ਮਿਕਸੀ ਦੇ ਜੱਗ ਵਿੱਚ ਪਾ ਦੇਵਾਂਗੇ। ਇਸ ਵਿੱਚ ਆਪਾਂ ਪਾਣੀ ਬਿਲਕੁਲ ਵੀ ਨਹੀਂ ਐਡ ਕਰਨਾ, ਬਿਨਾਂ ਪਾਣੀ ਪਾਏ ਹੀ ਆਪਾਂ ਇਸ ਨੂੰ ਪੀਸ ਲਵਾਂਗੇ। ਟਮਾਟਰ ਆਪਾਂ ਪੀਸ ਕੇ ਤਿਆਰ ਕਰ ਲਏ ਨੇ। ਡੋਂਗੇ ਵਿੱਚ ਆਪਾਂ ਦੋ ਕੌਲੀਆਂ ਬੇਸਨ ਪਾ ਦੇਵਾਂਗੇ। ਇੱਕ ਚਮਚ ਨਮਕ, ਇੱਕ ਚਮਚ ਕਸ਼ਮੀਰੀ ਲਾਲ ਮਿਰਚ। ਇਸ ਭੁਜੀਏ 'ਚ ਆਪਾਂ ਨੂੰ ਜ਼ਿਆਦਾ ਮਸਾਲੇ ਐਡ ਕਰਨ ਦੀ ਜ਼ਰੂਰਤ ਨਹੀਂ, ਨਮਕ ਤੇ ਲਾਲ ਮਿਰਚ ਨਾਲ ਹੀ ਇਸ ਭੁਜੀਏ ਦਾ ਟੇਸਟ ਬਹੁਤ ਵਧੀਆ ਆਵੇਗਾ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਨਮਕ ਤੇ ਕਸ਼ਮੀਰੀ ਲਾਲ ਮਿਰਚ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਹੁਣ ਇਸ ਵਿੱਚ ਦੋ ਵੱਡੇ ਚਮਚ ਘਿਓ ਪਾ ਦੇਵਾਂਗੇ। ਘਿਓ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਘਿਓ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਹੁਣ ਇਸ ਵਿੱਚ ਆਪਾਂ ਪੀਸੇ ਹੋਏ ਟਮਾਟਰ ਐਡ ਕਰ ਦੇਵਾਂਗੇ। ਟਮਾਟਰ ਨੂੰ ਆਪਾਂ ਛਾਣ ਕੇ ਐਡ ਕਰ ਦੇਵਾਂਗੇ ਤਾਂ ਜੋ ਕਈ ਵਾਰ ਕੋਈ ਮੋਟਾ ਟੁਕੜਾ ਹੁੰਦਾ ਉਹ ਬਾਹਰ ਨਿਕਲ ਜਾਵੇ। ਪੀਸੇ ਹੋਏ ਟਮਾਟਰਾਂ ਨੂੰ ਆਪਾਂ ਬੇਸਨ ਵਿੱਚ ਐਡ ਕਰ ਦਿੱਤਾ। ਜਿਹੜਾ ਇਹ ਪੇਸਟ ਬਚਿਆ ਆਪਾਂ ਇਹ ਬਾਹਰ ਕੱਢ ਦੇਵਾਂਗੇ। ਟਮਾਟਰ ਨੂੰ ਆਪਾਂ ਬੇਸਨ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਪੀਸੇ ਹੋਏ ਟਮਾਟਰਾਂ ਨੂੰ ਆਪਾਂ ਬੇਸਨ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਹੁਣ ਇਸ ਦਾ ਆਪਾਂ ਨਰਮ ਜਿਹਾ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ। ਜੇਕਰ ਤੁਹਾਨੂੰ ਕਈ ਵਾਰ ਪਾਣੀ ਦੀ ਲੋੜ ਲੱਗੇ ਤਾਂ ਤੁਸੀਂ ਐਡ ਕਰ ਸਕਦੇ ਹੋ। ਵੈਸੇ ਆਪਾਂ ਟਮਾਟਰ ਦੇ ਪੇਸਟ ਨਾਲ ਹੀ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ, ਪਾਣੀ ਦੀ ਜ਼ਰੂਰਤ ਹੀ ਨਹੀਂ ਪੈਣੀ। ਆਟਾ ਆਪਾਂ ਗੁੰਨ ਕੇ ਤਿਆਰ ਕਰ ਲਿਆ। ਹੁਣ ਇਸ ਨੂੰ ਆਪਾਂ ਅੱਠ ਦਸ ਮਿੰਟ ਲਈ ਇਸੇ ਤਰ੍ਹਾਂ ਹੀ ਢੱਕ ਕੇ ਰੱਖ ਦੇਵਾਂਗੇ। ਆਟੇ ਨੂੰ ਰੱਖੇ ਹੋਏ ਅੱਠ ਮਿੰਟ ਹੋ ਗਏ ਨੇ। ਆਟਾ ਆਪਣਾ ਚੰਗੀ ਤਰ੍ਹਾਂ ਸੈੱਟ ਹੋ ਗਿਆ। ਹੁਣ ਆਪਾਂ ਇਸ ਦਾ ਭੁਜੀਆ ਬਣਾ ਕੇ ਤਿਆਰ ਕਰਾਂਗੇ। ਭੁਜੀਆ ਬਣਾਉਣ ਲਈ ਆਪਾਂ ਇਹ ਬਰੀਕ ਵਾਲੀ ਜਾਲੀ ਲਈ ਹੈ। ਤੁਸੀਂ ਭੁਜੀਆ ਬਰੀਕ ਜਾਂ ਮੋਟਾ ਕੋਈ ਵੀ ਬਣਾ ਸਕਦੇ ਹੋ। ਹੁਣ ਆਪਾਂ ਆਟਾ ਮਸ਼ੀਨ ਵਿੱਚ ਪਾ ਲਵਾਂਗੇ। ਭੁਜੀਆ ਬਣਾਉਣ ਲਈ ਮਸ਼ੀਨ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਿਆ। ਹੁਣ ਆਪਾਂ ਇਹਨੂੰ ਤਲ ਕੇ ਤਿਆਰ ਕਰਾਂਗੇ। ਤਲਣ ਲਈ ਆਪਾਂ ਤੇਲ ਨੂੰ ਗਰਮ ਹੋਣ ਲਈ ਰੱਖ ਦਿੱਤਾ ਸੀ। ਭੁਜੀਏ ਨੂੰ ਤਲਣ ਲਈ ਆਪਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ। ਹੁਣ ਗੈਸ ਦਾ ਸੇਕ ਆਪਾਂ ਮੀਡੀਅਮ ਕਰ ਦਿੱਤਾ। ਹੁਣ ਇਸ ਵਿੱਚ ਭੁਜੀਆ ਪਾ ਦੇਵਾਂਗੇ।
ਭੁਜੀਏ ਨੂੰ ਆਪਾਂ ਇੱਕ ਮਿੰਟ ਇਸੇ ਤਰ੍ਹਾਂ ਹੀ ਸੇਕ ਲਵਾਂਗੇ। ਸੇਕ ਆਪਾਂ ਮੀਡੀਅਮ ਹੀ ਰੱਖਣਾ। ਸਾਈਡ ਚੇਂਜ ਕਰਨ ਤੋਂ ਬਾਅਦ ਆਪਾਂ ਇਸੇ ਤਰ੍ਹਾਂ ਹਿਲਾਉਂਦੇ ਹੋਏ ਦੋਨਾਂ ਸਾਈਡਾਂ ਤੋਂ ਭੁਜੀਏ ਨੂੰ ਚੰਗੀ ਤਰ੍ਹਾਂ ਤਲ ਕੇ ਤਿਆਰ ਕਰ ਲਵਾਂਗੇ। ਭੁਜੀਆ ਆਪਾਂ ਮੀਡੀਅਮ ਸੇਕ ਤੇ ਹੀ ਤਲ ਕੇ ਤਿਆਰ ਕਰਨਾ ਹੈ। ਇਹ ਭੁਜੀਆ ਬਹੁਤ ਹੀ ਜਲਦੀ ਤਲ ਕੇ ਤਿਆਰ ਹੋ ਜਾਂਦਾ ਹੈ। ਭੁਜੀਏ ਨੂੰ ਆਪਾਂ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਤਲ ਕੇ ਤਿਆਰ ਕਰ ਲਿਆ। ਭੁਜੀਆ ਆਪਣਾ ਤਲ ਕੇ ਤਿਆਰ ਹੈ। ਹੁਣ ਇਸ ਨੂੰ ਆਪਾਂ ਪਲੇਟ ਵਿੱਚ ਕੱਢ ਲਵਾਂਗੇ। ਇਸੇ ਤਰ੍ਹਾਂ ਹੀ ਆਪਾਂ ਦੂਸਰਾ ਭੁਜੀਆ ਤਲ ਕੇ ਤਿਆਰ ਕਰ ਲਵਾਂਗੇ। ਦੂਸਰਾ ਭੁਜੀਆ ਵੀ ਆਪਾਂ ਉਸੇ ਤਰ੍ਹਾਂ ਕੜਾਈ ਵਿੱਚ ਪਾ ਦੇਵਾਂਗੇ। ਸਾਈਡ ਚੇਂਜ ਕਰਕੇ ਭੁਜੀਏ ਨੂੰ ਆਪਾਂ ਚੰਗੀ ਤਰ੍ਹਾਂ ਤਲ ਲਵਾਂਗੇ। ਭੁਜੀਆ ਆਪਾਂ ਮੀਡੀਅਮ ਸੇਕ ਤੇ ਹੀ ਤਲਣਾ। ਕਈ ਵਾਰ ਜਦੋਂ ਆਪਾਂ ਤੇਜ਼ ਸੇਕ ਤੇ ਭੁਜੀਆ ਤਲ ਲੈਂਦੇ ਹਾਂ ਤਾਂ ਭੁਜੀਆ ਉੱਪਰੋਂ ਇੱਕਦਮ ਜਲ ਜਾਂਦਾ, ਜਿਸ ਨਾਲ ਟੇਸਟ ਵਧੀਆ ਨਹੀਂ ਆਉਂਦਾ। ਇੱਕ ਵਾਰ ਭੁਜੀਆ ਤਲਣ ਨੂੰ ਦੋ ਤਿੰਨ ਮਿੰਟ ਦਾ ਸਮਾਂ ਲੱਗਦਾ। ਭੁਜੀਆ ਆਪਣਾ ਤਲ ਕੇ ਤਿਆਰ ਹੈ। ਹੁਣ ਇਸ ਨੂੰ ਪਲੇਟ ਵਿੱਚ ਕੱਢ ਲਵਾਂਗੇ। ਇਸੇ ਤਰ੍ਹਾਂ ਹੀ ਆਪਾਂ ਸਾਰਾ ਭੁਜੀਆ ਬਣਾ ਕੇ ਤਿਆਰ ਕਰ ਲਵਾਂਗੇ। ਸਾਰਾ ਭੁਜੀਆ ਆਪਾਂ ਤਲ ਕੇ ਤਿਆਰ ਕਰ ਲਿਆ। ਭੁਜੀਆ ਆਪਣਾ ਬਹੁਤ ਹੀ ਵਧੀਆ, ਟੇਸਟੀ ਤੇ ਕੁਰਕੁਰਾ ਬਣ ਕੇ ਤਿਆਰ ਹੋਇਆ। ਤੁਸੀਂ ਵੀ ਮੇਰੇ ਤਰੀਕੇ ਨਾਲ ਇੱਕ ਵਾਰ ਇਹ ਭੁਜੀਆ ਜ਼ਰੂਰ ਬਣਾ ਕੇ ਖਾਇਓ, ਜਿਸ ਨੂੰ ਸਾਰੇ ਬਹੁਤ ਹੀ ਪਸੰਦ ਕਰਨਗੇ। ਵੀਡੀਓ ਕਿਵੇਂ ਲੱਗੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਘੰਟੀ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।